ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਅੱਜ ਜਿਹੜਾ ਆਪਾਂ ਸਪੈਸ਼ਲ ਬਲੌਗ ਬਣਾਇਆ, ਇਹ ਹੈਗਾ ਜੀ ਜਰਮਨ ਦਾ, ਜਰਮਨ ਸ਼ੈਫਰਡ ਟੌਪ quality. ਤੇ ਅੱਜ ਇਹੀ ਤੁਹਾਡੇ ਨਾਲ ਸਾਂਝੀ ਕਰਦੇ ਸੀਗੇ ਵੀਡੀਓ ਬਣਾ ਕੇ। ਤੇ ਇਹ ਤੁਹਾਨੂੰ ਪਤਾ ਹੀ ਹੈ, ਜਿਹੜਾ ਡੌਗ ਹੈ ਇਹ ਕ੍ਰਾਂਤੀ ਡੈਰੀ ਫਾਰਮ ਹੈ ਜਿਹੜਾ ਦਵਿੰਦਰ ਧਾਲੀਵਾਲ, ਉਹਦੇ ਕੋਲੇ ਆ। ਬਾਕੀ ਇਹ ਵੀ ਬਹੁਤ ਚੰਗਾ ਬਲੱਡ ਹੈ, ਇੰਪੋਰਟ ਡਾਇਰੈਕਟ। ਇਹਦਾ ਜਿਹੜਾ ਬਾਪ ਸੀਗਾ ਉਹ ਕਾਰਲੋਸ ਸੀਗਾ। ਕਾਰਲੋਸ ਕਾਫੀ ਇੰਪੋਰਟ ਮਹਿੰਗਾ ਕੁੱਤਾ ਆਇਆ ਸੀਗਾ ਤੇ ਬਾਕੀ ਬਾਅਦ ਚ ਯੂਪੀ 'ਚ ਉਹ ਚਲਿਆ ਗਿਆ ਸੀਗਾ ਵਿਕ ਕੇ, ਤੇ ਕਾਫੀ ਨਾਮੀ ਕੁੱਤਾ ਸੀਗਾ ਕਾਰਲੋਸ। ਤੇ ਗਾਹਾਂ ਜਿਹੜੀ ਇਹਦੀ ਮਦਰ ਸੀਗੀ ਉਹ ਵੀ ਚੰਗੀ ਬਲੱਡ ਲਾਈਨ ਸੋ ਸੀ, ਉਹ ਵੀ ਇੰਪੋਰਟ ਦੀ ਮਦਰ ਗਾਹਾਂ ਇੰਪੋਰਟ ਦੀ ਸੀਗੀ। ਗਾਹਾਂ ਜਿਹੜਾ ਪਿਓ ਸੀਗਾ ਇਹਦੀ ਮਦਰ ਦਾ, ਉਹ ਵੀ ਇੰਪੋਰਟ ਦਾ ਸੀਗਾ ਤੇ ਬਹੁਤ ਚੰਗੀ ਚੰਗੀ ਲਾਈਨ ਦੀ ਸੀ, ਰਾਜੂ ਕੋਲੇ ਹੁੰਦਾ ਸੀ। ਤਾਂ ਇਹ ਉਸੇ ਬਰੀਡਿੰਗ ਦੇ ਵਿੱਚੋਂ ਆ। ਤੇ ਹਜੇ ਤਾਂ ਬਾਕੀ ਬਾਦਸ਼ਾਹ ਨੇ ਅਡਲਟ ਵੀ ਹੋਣਾ, ਜਦੋਂ ਤਿੰਨ ਕੁ ਸਾਲ ਦਾ ਹੋ ਜਾਂਦਾ ਕੁੱਤਾ ਅਸਲ ਮੇ ਤਾਂ ਉਦੋਂ ਜਾ ਕੇ ਬਣਦਾ ਜਿਹੜੇ ਜਰਮਨ। ਤਾਂ ਤੁਸੀਂ ਇਹਦੀ ਕੁਆਲਿਟੀ ਚੈੱਕ ਕਰਨੀ ਆ, ਕੁਆਲਿਟੀ ਚੈੱਕ ਕਰਕੇ ਮੈਸੇਜ ਵੀ ਜ਼ਰੂਰ ਕਰਕੇ ਦੱਸਣਾ ਵੀ ਕਿਵੇਂ ਲੱਗੀ ਤੁਹਾਨੂੰ ਕੁਆਲਿਟੀ। ਤੇ ਅੱਜ ਅਮਨੇ ਨੂੰ ਸੱਦਿਆ ਸੀਗਾ ਤਾਂ ਵੀ ਬਾਈ ਯਾਰ ਤੂੰ ਆਈ ਨਾਲ ਵੀ ਸ਼ੂਟ ਕਰੀਏ ਹਨਾ ਥੋੜ੍ਹਾ ਟਾਈਮ, ਤਾਂ ਨਾਲ ਅਮਨਾ ਆਇਆ ਫਿਰ। ਤਾਂ ਇਹਨੇ ਪਹਿਲੇ ਦਿਨ ਹੀ ਦੇਖੋ ਕੋਈ ਟ੍ਰੇਨਿੰਗ ਨਹੀਂ, ਕੁਛ ਨਹੀਂ। ਬਾਕੀ ਅਮਨੇ ਵਰਗੇ ਤਾਂ ਤੁਹਾਨੂੰ ਪਤਾ ਹੈ ਵੀ ਟ੍ਰੇਨ ਕਰਦੇ ਰਹਿੰਦੇ ਆ ਆਪਦੇ ਡੌਗ ਜਿਹੜੇ, ਇਹ ਕੋਈ ਟ੍ਰੇਨ ਨਹੀਂ, ਬਸ ਇੱਕ ਜਿਵੇਂ ਸਮਝਦਾਰੀ ਹੁੰਦੀ ਆ, ਬਲੱਡ ਹੁੰਦਾ, ਉਸ ਹਿਸਾਬ ਦੇ ਨਾਲ ਹੀ ਇਹ ਖੜਦਾ। ਤੇ ਬਾਕੀ ਅਜੇ ਤੁਸੀਂ ਇਹਦੀ ਹਾਈਟ ਵੀ ਦੇਖ ਸਕਦੇ ਆ, ਬਹੁਤ ਜ਼ਿਆਦਾ ਚੰਗੇ ਜਰਮਨ। ਬਾਕੀ ਇਹਦੀ ਮਦਰ ਦੀ ਵੀਡੀਓ ਤੁਹਾਡੇ ਨਾਲ ਇਹ ਤੋਂ ਬਾਅਦ ਜਿਹੜੀ ਇਹਦੇ ਨਾਲ ਕੱਲ੍ਹ ਨੂੰ ਮਦਰ ਦੀ ਵੀਡੀਓ ਵੀ ਸਾਂਝੀ ਕਰਾਂਗੇ। ਤਾਂ ਹੁਣ ਵੀ ਚੰਗੇ ਡੌਗ ਤੇ ਉਹ ਫੇਰ ਦੁਬਾਰੇ ਜਿਹੜੀ ਕਨਸੀਵ ਸੀਗੀ ਤਾਂ ਉਹਨੇ ਲੀਟਰ ਦੇਤਾ, ਕਿਉਂਕਿ ਇਹ ਵੀਡੀਓ ਬਣਾਈ ਨੂੰ ਅੱਜ ਸਾਡੇ ਕੋਲੇ ਮਹੀਨਾ ਹੋ ਗਿਆ ਹੋਊ, ਲਗਭਗ ਹੀ ਮਹੀਨਾ। ਉਦੋਂ ਗੱਭਣੀ ਸੀਗੀ, ਤੁਸੀਂ ਉਹਦੇ ਵਿੱਚ ਜੇ ਰੀਅਲ ਆਵਾਜ਼ ਲਾਵਾਂਗੇ ਤਾਂ ਤੁਹਾਨੂੰ ਪਤਾ ਲੱਗ ਜਾਊ। ਤਾਂ ਪਿੱਥੋਂ ਵਾਲੇ ਕਾਲੇ ਕੋਲੇ ਬਹੁਤ ਚੰਗਾ ਡੌਗ ਸੀ, ਉਹ ਕੁੱਤੇ ਤੋਂ ਜਿਹੜੀ ਜਿਹੜੀ ਇਹਦੀ ਮਦਰ ਹੈ ਉਹ ਕ੍ਰੋਸ ਕਰਵਾਈ ਸੀਗੀ। ਤਾਂ ਬਾਕੀ ਇਹ ਕੁੱਤਾ ਵੀ ਬਹੁਤ ਟੌਪ ਦਾ ਰਿਜ਼ਲਟ ਆਇਆ, ਤਾਂ ਸਿਰੇ ਦਾ ਜਮਾ। ਇਹਦਾ ਨੰਬਰ ਦਵਿੰਦਰ ਦਾ ਤੁਹਾਨੂੰ ਉਹ ਵੀਡੀਓ 'ਚ ਵੀ ਦੇਵਾਂਗੇ, ਇਹਦੇ 'ਚ ਵੀ ਦਿੰਦੇ ਹਾਂ। ਇਹਦਾ ਨੰਬਰ ਹੈਗਾ ਜੀ ਪਚਾਨਵੇਂ ਇੱਕ ਸੌ ਨੌ ਡਬਲ ਜ਼ੀਰੋ ਡਬਲ ਜ਼ੀਰੋ ਚਾਰ, ਇਹ ਨੰਬਰ ਹੈ ਦਵਿੰਦਰ ਦਾ। ਤਾਂ ਮੇਰੇ ਵਾਲਾ ਨੰਬਰ ਉਹੀ ਅਠਾਨਵੇਂ ਅੱਠ ਸੌ ਅਠਾਸੀ ਚੌਂਤੀ ਨੌ ਸੌ ਅਠਾਸੀ। ਤਾਂ ਬਾਕੀ ਓਪਨ ਫੋਰ ਸਟੱਡ ਹੈ ਜੀ, ਓਪਨ ਫੋਰ ਸਟੱਡ ਕਰਤਾ, ਜਿਹਨੇ ਕੋਈ ਵੀ ਕਰੋਸਿੰਗ ਕਰਾਉਣੀ ਆ ਤੇ ਓਨਲੀ ਦਵਿੰਦਰ ਨੂੰ ਤੁਸੀਂ ਕੰਟੈਕਟ ਕਰ ਸਕਦੇ ਆ। ਤਾਂ ਜਿਹੜੀ ਆਪਦੀ ਉੱਦਾਂ ਜਿੱਦਾਂ ਵੀ ਆ ਡੀਲ ਕਰ ਸਕਦੇ ਆ ਤੁਸੀਂ। ਤਾਂ ਬਾਕੀ ਹਜੇ ਤੁਸੀਂ ਦੇਖੋ ਇਹਨੂੰ ਕਿਰਾਂ ਠੰਡ ਦੇ ਵਿੱਚ ਟ੍ਰੇਨ ਕਰਾਂਗੇ। ਉਦੋਂ ਇੱਥੇ ਵੀ ਕਾਫੀ ਟਾਈਮ ਰਿਹਾ, ਤੁਹਾਨੂੰ ਪਤਾ ਆਪਣੇ ਕੋਲ ਵੀ ਓਨਾ ਸਮਾਂ ਨਹੀਂ ਹੁੰਦਾ ਵੀ ਜਿਹੜਾ ਕੁੱਤਾ ਸਪੈਸ਼ਲ ਟ੍ਰੇਨ ਕਰ ਦਈਏ। ਇਹ ਦੇਖੋ ਅਮਨੇ ਕੋਲੇ ਜਦੋਂ ਤੁਰਦਾ ਤਰਦਾ ਜਾਂਦਾ, ਉਹ ਖੜ੍ਹੀ ਇਹਦੀ ਮਦਰ ਨਾਲ। ਉਹ ਗਰਮੀ ਜ਼ਿਆਦਾ ਹੋਣ ਕਰਕੇ ਉਹਦੀ ਵੀਡੀਓ ਬਾਅਦ ਸ਼ੂਟ ਕੀਤੀ ਸੀ ਵੀ ਉਹ ਭੌਂਕਦੀ ਸੀ, ਛੋਟੀ ਬਣਾਈ ਆ ਵੀਡੀਓ ਕਿਉਂਕਿ ਉਹ ਗੱਭਣ ਸੀਗੀ ਹੈ ਨਾ।
ਤਾਂ ਤੁਸੀਂ ਦੇਖ ਸਕਦੇ ਆ ਵਾਸੇ ਦੀ ਚਾਲ ਵੀ ਦੇਖੋ, ਦੇਖੋ ਚੱਲਦਾ। ਬਾਕੀ ਇਹ ਤਾਂ ਮਤਲਬ ਉਵੇਂ ਛੱਡਿਆ ਨਹੀਂ, ਜਿਵੇਂ ਸੂਹਾਂ ਦੇ ਵਿੱਚ ਜੇ ਤਿਆਰੀ ਕਰਕੇ ਤਾਰਨਾ ਹੋਵੇ ਤਾਂ ਬਹੁਤ ਜ਼ਬਰਦਸਤ ਇਹਦੇ ਰਿਜ਼ਲਟ ਜਿਹੜੇ ਮਿਲਣ। ਤਾਂ ਡੌਗ ਵੀ ਬਹੁਤ ਚੰਗਾ, ਤੁਸੀਂ ਰੀਅਲ ਦੇਖੋ ਵੀਡੀਓ ਦੇ ਵਿੱਚ ਤਾਂ ਤੁਹਾਨੂੰ ਕਾਫੀ ਹਾਈਟ ਦਾ ਤਾਂ ਹੁਣ ਵੀ ਪਤਾ ਲੱਗਦਾ ਸਰ, ਪਰ ਤੁਸੀਂ ਰੀਅਲ ਦੇ ਵਿੱਚ ਦੇਖੋ ਤਾਂ ਆਮ ਜਿਹੜੀਆਂ ਇਹਦੀਆਂ ਮਦਰ ਹੈ ਉਹਨੂੰ ਵੀ ਲੋਕ ਕਹਿੰਦੇ ਆ ਵੀ ਜਰਮਨ ਕੁੱਤਾ ਪਾਲਣਾ ਹੋਵੇ ਤਾਂ ਇੱਦਾਂ ਦਾ ਪਾਲੇ, ਤੇ ਐਡੀਆਂ ਐਡੀਆਂ ਮਤਲਬ ਕੁੱਤੀਆਂ ਜਿਹੜੀਆਂ ਹੈਗੀਆਂ ਇਹ ਬਹੁਤ ਜ਼ਿਆਦਾ ਚੰਗੀਆਂ। ਤਾਂ ਆਮ ਜਿਹੜੇ ਸ਼ੌਂਕ ਨੂੰ ਘਰੇਲੂ ਪਾਲੇ ਜਾਂਦੇ ਆ, ਤੇ ਦੂਜੇ ਜਰਮਨਾਂ ਨੂੰ ਹਾਈਟ ਜਿਹੜੀ ਇਹਨਾਂ ਦੀ ਵੱਡੀ ਹੁੰਦੀ ਹੈ, ਠੀਕ ਆ। ਆਮ ਜਰਮਨ ਦੀ ਛੱਬੀ ਕੁ ਇੰਚ ਹਾਈਟ ਹੁੰਦੀ ਹੈ, ਇਹਨਾਂ ਦੀ ਜ਼ਿਆਦਾ ਹਾਈਟ ਹੋ ਜਾਂਦੀ ਹੈ। ਤਾਂ ਬਾਕੀ ਲੰਮਾਈ ਲੰਮੂਈ ਬੇਲ ਬੂਲ ਬਹੁਤ ਚੰਗੀ ਹੁੰਦੀ ਹੈ ਤੇ ਕੁਆਲਿਟੀ ਤੁਹਾਡੇ ਸਾਹਮਣੇ ਹੈ। ਤਾਂ ਕਮੈਂਟ ਕਰਕੇ ਜ਼ਰੂਰ ਦੱਸਣੀ ਆ ਵੀਡੀਓ ਕਿੱਦਾਂ ਲੱਗੀ, ਕਿੱਦਾਂ ਸ਼ੂਟ ਹੋਈ ਆ, ਵਧੀਆ ਲੱਗੀ ਤੁਹਾਨੂੰ ਤਾਂ ਤੁਸੀਂ ਦੱਸਣਾ, ਤੇ ਨਾਲ ਕੱਲ੍ਹ ਨੂੰ ਇਹਦੀ ਜਿਹੜੀ ਮਦਰ ਦੀ ਵੀਡੀਓ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਧੰਨਵਾਦ ਜੀ, ਵੱਧ ਤੋਂ ਵੱਧ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ। ਤਾਂ ਸਾਰੇ ਭਰਾ ਅੱਗੇ ਦੇਖੋ, ਇਹ ਵੀ ਇੱਕ ਸ਼ੌਂਕ ਹੀ ਆ ਮੱਝਾਂ ਵਾਂਗੂ, ਇਹ ਵੀ ਆਪਣੇ ਚੰਗੇ ਤੇ ਸਹਾਇਕ ਧੰਦੇ ਆ, ਨਾਲ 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 ਰਾਖੀ ਆਪਣੀ। ਧੰਨਵਾਦ।